ਇਹ ਗੱਲ ਸੀਗਾ ਤੂੰ ਮੈਂ 16000 ਦੇ ਕਾਰਜ ਕਰਾਂ ਤੇ ਫੜਾ ਮੈਨੂੰ ਦੱਸੋ ਮੈਂ 13000 ਮਿਲਣਾ ਮੈਂ ਮੈਨੂੰ ਤਾਂ 16000 ਨਹੀਂ ਖਰਦੇ ਜੀ ਹੁਣ ਸਮਝ ਆਇਆ ਪੱਕੀ ਠੀਕਾ ਲੈ ਲੈ ਮੈਂ ਤਾਂ ਆਪ ਹੀ ਆਇਆ ਬੰਦਾ ਹੰਦਾ ਰੋ ਯਾਰ ਪੱਕੀ ਲੈ ਲੈ ਉਹ ਬੰਦਾ ਮੈਂ ਉਹ ਤਨ ਮੈਂ ਕਹਿੰਦਾ ਉਹ ਬਾਹਰ ਜਾ ਤਬ ਹਾਪਾ ਜਦੋਂ ਉਹ ਨਹੀਂ ਪਾ ਜਾ ਉਹ ਦੱਸ ਕੀ ਕਰੀਦਾ ਸਿਆਰ ਉਹ ਤਾਂ ਸੁਣਾਈ ਆ ਸਾਈਕ ਉਹ ਬਾਈ ਦੂਸਰਾ ਪਹਿਲਾ ਪੁੱਛਿਆ ਉਹ ਮਾਰਿਆ ਜਾ ਰਾਇ ਆ ਸਾਡੇ ਬੰਦੇ ਆਉਣ ਹਣ ਹੋਏ ਉਹ ਕਹਿੰਦਾ ਲੈ ਜਾ ਉਹ ਪੁੱਛਾ ਮੂਹਰੇ ਖੜਾ ਇੰਨੇ 16 ਦੇ ਚੰਗਾਈ ਇਹ ਆ ਜਰਾ ਦੱਸੋ ਇਹਦਾ 15 ਨਹੀਂ ਇਹਦਾ ਹੋਣ ਸਾਡੇ 15 ਮੈਂ ਤਾਂ ਖੜਾ ਕਰਿਆ ਕੀ ਬੜੇ ਭਾਈਓ ਕਿ ਅੰਦਰ ਝੂਠ ਬੋਲਦੀ ਜਿੰਨੇ ਉਹ ਬਾਈ ਦੱਸ ਮੈਂ ਤੈਨੂੰ ਮਾਰਿਆ ਗਿਆ ਚੁੱਪੀ ਹੋਰ ਬੜੇ ਜੂਠ ਇਹਨੇ ਕਿਹਾ ਨਹੀਂ ਮੈਂ ਦੋ ਦੋ ਕਿੰਨੇ 16 ਦੇ ਸਰਾਉਂਦਾ 2.500 ਉਹ ਲਖਾਈ ਤੇ ਨਹੀਂ ਹੋਈ ਤਾਂ ਜਾ هي ايودي يا بيديا سا دا لکهي اپا پي اپا بيديا يا اپا